ਮਾਰਕੀਟ 'ਚ ਆਏ ਸੀ ਅਮਰਤ, ਤੇ ਉਹ ਨਾਲ ਸਾਡਾ ਇੱਕ ਦੋਸਤ ਆ।
ਹਾਂ।
ਆਪਾਂ ਕੀ ਕੀਤਾ, ਇੱਕ ਫੋਟੋ ਆ ਮਗਰ ਮੈਂ ਤੈਨੂੰ ਦਿਖਾਉਣਾ ਹਨਾ, ਸਲਾਮ ਕਰਨ ਨੂੰ ਝੁਕਣ ਨੂੰ ਜੀ ਕਰ ਜਾਂਦਾ।
ਹਾਂ। ਹਾਂ।
ਮੈਂ ਨਾ ਫੋਟੋ ਅਲੱਗ ਕਰ ਲੈਂਦਾ ਸੀ, ਮੈਂ ਫੋਟੋ ਤੇ ਹੱਥ ਮਾਰ ਕੇ ਨਾ ਮੈਂ ਲੈ ਮੈਂ ਕਿਹਾ ਇਹ ਤਾਂ ਸਾਡੇ ਵਾਲਾ ਹੈ। ਤੇ ਉਹ ਗਾੜੀ ਮੈਨੂੰ ਪਤਾ ਕੀ ਕਹਿੰਦਾ, ਭਈਆ ਇਹ ਕੌਣ ਹੈ, ਕੋਈ ਸਿੰਗਰ ਹੈ ਪੰਜਾਬ ਕਾ?
ਹਾਂ। ਹਾਂ।
ਉਹ ਮੈਂ ਕਿਹਾ ਨਹੀਂ ਕਮਲਿਆ, ਸਿੰਗਰ ਤਾਂ ਅੱਜ ਕੱਲ੍ਹ ਐਂ ਤੈਨੂੰ ਪਤਾ ਉਹਨਾਂ ਦਾ ਤਾਂ ਕੋਈ ਹੈ ਹੀ ਨਹੀਂ ਯੋਗਦਾਨ, ਦੇਣ ਹੀ ਨਹੀਂ ਸਾਡੀ, ਸਾਨੂੰ ਹੈ ਕੋਈ ਦੇਣ ਸਿੰਗਰਾਂ ਦੀ?
ਹਾਂ। ਨਾ ਨਾ ਨਾ, ਇੱਕ ਰੁਪਈਏ ਦੀ।
ਕੋਈ ਦੇਣ ਨਹੀਂ ਨਾ, ਇੱਕ ਪਰਸੈਂਟ ਵੀ ਨਹੀਂ। ਇਹ ਤਾਂ ਉਹ ਬੰਦਾ ਜਿਹੜਾ ਨਾ ਇੱਕ ਚੰਗਾਰੀ ਲਾ ਗਿਆ, ਅੱਜ ਜਵਾਲਾ ਮੁਖੀ ਵਾਂਗੂ ਭਖਣ ਡਈ ਉਹ ਚੰਗਾਰੀ ਹੈ।
ਜਿਹੜੀ ਖੜੋਤ ਆ ਗਈ ਸੀ ਨਾ ਮੱਲਾ ਸੰਤਾਂ ਤੋਂ ਬਾਅਦ ਚ,
ਸੰਤਾਂ ਤੋਂ ਬਾਅਦ ਚ ਤੇ ਇੰਨੇ ਤਾਂ ਬੋਲਣ ਦੀ ਜਾਚ ਸਿਖਾਤੀ, ਅਕਲ ਸਿਖਾਤੀ ਜਵਾਨੀ ਨੂੰ ਵੀ ਆਪਾਂ ਕਰਨਾ ਕੀ ਆ ਤੇ ਕਰਦੇ ਕੀ ਫਿਰਦੇ ਆ ਹਨਾ।
ਸਾਨੂੰ ਪਤਾ ਲੱਗਿਆ ਵੀ। ਹਾਂ ਹਾਂ।
ਇਹ ਰੜਕਦਾ ਸੀ ਨਾ ਜਿਨ੍ਹਾਂ ਦੀ ਅੱਖਾਂ 'ਚ ਅੱਜ ਉਹ ਧਰਨਿਆਂ ਤੇ ਬੈਠੇ ਐ।
ਅੱਜ ਉਹ ਬੈਠੇ ਆ ਨਾ ਫੇਰ ਜਾ ਕੇ ਹੈ।
ਹੈਂ ਐ ਆ ਐ ਆ ਦੇਖ ਲੈ, ਇਹ ਸਿੰਗਰ ਨਹੀਂ, ਇਹ ਇਹ ਨਾ ਸਾਡਾ ਉਹ ਯੋਧਾ ਸਾਡਾ, ਸਾਡੀ ਜਿੰਦ ਜਾਨ ਉਹ ਹੈ ਜਿਹੜਾ ਨਾ ਇਹ ਮਾੜੀ ਜਿਹੀ ਜਿਹਨੇ ਚੰਗਾਰੀ ਲਾਈ ਸੀ ਅੱਜ ਨਾ ਜਵਾਲਾਮੁਖੀ ਵਾਂਗੂ ਭਖਦੀ ਹੈ।
ਇਹ ਤਾਂ ਸਾਡੀ ਜਿੰਦ ਜਾਨ ਹੈ। ਹਾਂ ਹਾਂ, ਤੇ ਜਵਾਲਾਮੁਖੀ ਬੈਠੀ ਆ ਨਾ ਡਿਬਰੂਗੜ੍ਹ,
ਹੈਂ ਇਹ ਇਹ ਉਹ ਹੈ, ਇਹ ਉਹ ਹੈ ਜਿਹੜਾ ਉਦੋਂ ਅੱਖਾਂ 'ਚ ਰੜਕਦਾ ਸੀ ਤੇ ਰੜਕਦਾ ਅੱਜ ਵੀ ਹੈ।
ਅੱਜ ਵੀ ਹੈ।
ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਨਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਤੋਂ ਚੀਕਾਂ ਪੈਂਦੀਆਂ ਨਾ, ਪੈਣੀਆਂ ਇਹਦੀ ਫੋਟੋ ਤੋਂ ਵੀ ਚੀਕਾਂ ਹੈ, ਯਾਦ ਰੱਖੀ ਤੂੰ।
ਹਾਂ, ਇਹਦੀ ਫੋਟੋ ਤੇ ਵੀ ਹੈ। ਹਾਂ।